ਸਭ ਤੋਂ ਪਹਿਲਾਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ 225 26 ਦਾ ਬਜਟ ਜਿਹੜਾ ਉਹ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੇਰੇ ਵੱਲੋਂ ਪੇਸ਼ ਕੀਤਾ ਗਿਆ ਵਿਚਾਰ ਵਟਾਂਦਰੇ ਤੋਂ ਬਾਅਦ ਸਾਰੀਆਂ اپੋਜੀਸ਼ਨ ਦੀ ਧਿਰਾਂ ਨੇ ਔਰ ਸਾਡੇ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਸਹਿਬਾਨ ਵੱਲੋਂ ਮੰਤਰੀ ਸਹਿਬਾਨ ਵੱਲੋਂ ਆਪਣਾ ਪੱਖ ਰੱਖਣ ਤੋਂ ਬਾਅਦ 27 ਮਾਰਚ ਨੂੰ ਪੰਜਾਬ ਵਿਧਾਨ ਸਭਾ ਨੇ ਪੰਜਾਬ ਦਾ ਬਜਟ 2025-26 ਦਾ ਉਹ ਪਾਸ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੇ ਇਸ ਬਜਟ ਨੂੰ ਪ੍ਰਵਾਨਗੀ ਦੇ ਕੇ 1 April ਤੋਂ ਜਿਹੜਾ ਉਸ ਬਜਟ ਤੇ ਪੰਜਾਬ 'ਚ ਕੰਮ ਸ਼ੁਰੂ ਹੋਇਆ ਔਰ ਬਜਟ ਦੇ ਬਜਟ ਦਾ ਨਾਮ ਅਸੀਂ ਰੱਖਿਆ ਕਿ ਬਦਲਦਾ ਪੰਜਾਬ ਪੰਜਾਬ ਦੇ ਲੋਕਾਂ ਨੇ 2022 ਚ ਬਦਲਾਅ ਦੇ ਨਾਂ ਥੱਲੇ ਕਿ ਪੰਜਾਬ ਕਿਵੇਂ ਬਦਲੂਗਾ ਕੀ ਕੀ ਪੰਜਾਬ 'ਚ ਬਦਲਾਅ ਹੋਣਾ ਚਾਹੀਦਾ ਉਸ ਦੇ ਨਾਂ ਉੱਤੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਪੰਜਾਬ ਦੇ ਲੋਕਾਂ ਨੇ ਲਾਈ ਸੋ ਇਹ ਬਜਟ ਦਾ ਥੀਮ ਸੀਗਾ ਬਦਲਦਾ ਪੰਜਾਬ ਪੰਜਾਬ ਕਿਵੇਂ ਬਦਲ ਰਿਹਾ ਅੱਜ ਜੋ ਜਿਹੜਾ ਵਾਅਦਾ ਅਸੀਂ ਕੀਤਾ ਸੀ ਜੋ ਅਨਾਉਂਸਮੈਂਟ ਕੀਤੀ ਸੀ ਕਿ ਪੰਜਾਬ ਕਿਵੇਂ ਬਦਲ ਰਿਹਾ ਉਹਦਾ ਅਸੀਂ ਮੈਂ ਤੁਹਾਡੇ ਸਾਹਮਣੇ ਬਿਉਰਾ ਪੇਸ਼ ਕਰ ਰਿਹਾ ਕਿ ਉਹ ਜੋ ਵਾਅਦਾ ਕੀਤਾ ਸੀ ਜ਼ਮੀਨ ਦੇ ਉੱਤੇ ਉਹ ਕਿਸ ਤਰ੍ਹਾਂ ਦਿਖਾਈ ਦੇ ਰਿਹਾਗਾ ਕਿ ਕਿਸ ਤਰ੍ਹਾਂ ਅਸੀਂ ਉਹਨੂੰ ਲਾਗੂ ਕਰ ਰਹਾਂਗੇ ਪਹਿਲੀਆਂ ਸਰਕਾਰਾਂ ਪੁਰਾਣੀਆਂ ਸਰਕਾਰਾਂ 5 ਸਾਲ ਬਾਅਦ 4 ਸਾਲਾਂ ਬਾਅਦ ਜ਼ਮੀਨ ਤੇ ਉਤਰਦੀਆਂ ਸੀ ਸਰਕਾਰ ਜਦੋਂ ਲੋਕ ਸਰਕਾਰ ਚੁਣਦੇ ਸੀਗੇ ਔਰ ਸਾਢੇ 3 ਸਾਲਾਂ ਬਾਅਦ ਉਹ ਨਕਸ਼ਾ ਬਣਾਉਣ ਲੱਗਦੇ ਸੀ ਔਰ ਚੌਥੇ ਬਾਈਟ ਦੇ ਵਿੱਚ ਜਾਂ ਪੰਜਵੇਂ ਬਾਈਟ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਸੀ ਔਰ ਜਿਹੜਾ ਜ਼ਮੀਨ ਤੇ ਲਾਗੂ ਨਹੀਂ ਹੁੰਦਾ ਸੀਗਾ ਅਸੀਂ ਇਸ ਬਾਈਟ ਦੇ ਅੰਦਰ ਪੰਜਾਬ ਦੇ ਹਰ ਇੱਕ ਵਿਅਕਤੀ ਦਾ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਲਈ ਖਾਸ ਕਰਕੇ ਮੈਂ ਪਿੰਡੂ ਸੜਕਾਂ ਦੀ ਗੱਲ ਕਰ ਰਿਹਾ ਕਿ ਪਿੰਡਾਂ ਦਾ ਜਿਹੜਾ ਸੜਕੀ ਇਨਫਰਾਸਟ੍ਰਕਚਰਾ ਜਿਹੜਾ ਰੋਡ ਇਨਫਰਾਸਟ੍ਰਕਚਰਾ ਜਿਹੜਾ ਸੜਕੀ ਜਿਹੜਾ ਕਨੈਕਸ਼ਨ ਆ ਲੋਕਾਂ ਦਾ ਉਹ ਅਸੀਂ ਮਜ਼ਬੂਤ ਕਰਾਂਗੇ ਪੰਜਾਬ ਦੇ ਸੜਕ ਸੜਕਾਂ ਜਿਹੜੀਆਂ ਨੇਗੀਆਂ ਉਹ ਹੋਰ ਮਜ਼ਬੂਤ ਹੋਣਗੀਆਂ ਔਰ ਉਹਦੀ ਸ਼ੁਰੂਆਤ ਜਿਹੜੀ ਆ ਅੱਜ ਹੋ ਚੁੱਕੀ ਆ ਹੁਣ ਜਿਹੜਾ ਬਦਲਦਾ ਪੰਜਾਬ ਕਹਿੰਦਾ ਨਾਰਾ ਨਹੀਂ ਸੀਗਾ ਕਈ ਵਿਅਕਤੀ ਉਸ ਸਮੇਂ ਵਿਧਾਨ ਸਭਾ ਦੇ ਅੰਦਰ ਬਾਹਰ ਵੀ ਬੋਲ ਰਹੇ ਸੀ ਕਿ ਨਾਰਾ ਨਹੀਂ ਉਹ ਨਾਰਾ ਨਹੀਂ ਸੀਗਾ ਹੁਣ ਉਹ ਗਰਾਊਂਡ ਦੇ ਉੱਤੇ ਦਿਖਾਈ ਦੇ ਰਿਹਾਗਾ ਉਹ ਹਕੀਕਤ ਦੇ ਅੰਦਰ ਬਦਲ ਚੁੱਕਿਆ ਗਿਆ ਹੁਣ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇਗੀਆਂ ਸੜਕੀ ਆਵਾਜਾਈ ਜਿਹੜੀ ਆ ਉਹਨੂੰ ਹੋਰ ਹੋਰ ਮਜ਼ਬੂਤ ਕੀਤਾ ਜਾਊਗਾ ਕਿਉਂਕਿ ਬੈਠ ਦੇ ਅੰਦਰ ਅਸੀਂ ਕਿਹਾ ਸੀਗੇ ਸਾਰੇ ਪੰਜਾਬ ਦੀਆਂ ਸੜਕਾਂ ਨੂੰ ਅਸੀਂ ਹੋਰ ਮਜ਼ਬੂਤ ਕਰਾਂਗੇ ਔਰ ਪਹਿਲੇ ਪੜਾਅ ਵਜੋਂ ਅੱਜ ਅਸੀਂ 1000 ਕਿਲੋਮੀਟਰ ਦਾ 1000 ਕਿਲੋਮੀਟਰ ਦਾ ਟੈਂਡਰ ਜਿਹੜਾ ਪਿੰਡੂ ਸੜਕਾਂ ਦਾ ਲਾਇਆਗਾ ਔਰ ਜਿਹਦੇ ਅੰਦਰ ਅਸੀਂ ਵੱਡੇ ਚੇਂਜ ਕੀਤੀਆਂ ਨਗੀਆਂ ਪਹਿਲਾਂ ਇਹ ਹੁੰਦਾ ਸੀ ਸੜਕ ਬਣਨ ਤੋਂ ਬਾਅਦ 1 ਸਾਲ ਦੀ ਗਾਰੰਟੀ ਹੁੰਦੀ ਸੀ ਰੱਖ-ਰਖਾਅ ਦੀ ਮੈਂਟੀਨੈਂਸ ਦੀ 1 ਸਾਲ ਦੀ ਗਾਰੰਟੀ ਹੁੰਦੀ ਸੀ ਇਸ ਵਾਰ ਅਸੀਂ ਸਾਰੇ ਪ੍ਰੋਸੈਸ ਦੇ ਅੰਦਰ ਵੱਡਾ ਬਦਲਾਅ ਕੀਤਾਗਾ ਕਿ ਜਦੋਂ ਸੜਕ ਬਣੂਗੀ ਔਰ 5 ਸਾਲ ਦਾ ਮੈਂਟੀਨੈਂਸ ਜਿਹੜਾ 5 ਸਾਲ ਦਾ ਮੈਂਟੀਨੈਂਸ ਜਿਹੜਾ ਕੰਟਰੈਕਟਰ ਹੋਊਗਾ ਜਿਹੜਾ ਵੀ ਠੇਕੇਦਾਰ ਹੋਊਗਾ ਉਹਨੂੰ ਦੇਣਾ ਪਊਗਾ 5 ਸਾਲ ਉਹ ਸੜਕ ਦਾ ਰੱਖ-ਰਖਾਅ ਹੋਊਗਾ ਕਿਤੇ ਸੜਕ ਟੁੱਟ ਨਹੀਂ ਸਕਦੀ ਜਿੱਥੇ ਕਿਤੇ ਟੁੱਟੂਗੀ ਸੜਕ ਉਹਦਾ ਜਿਹੜਾ ਪੁਰਾਠੀਕ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਟਰੈਕਟਰ ਦੀ ਹੋਊਗੀ ਇਸ ਦੇ ਅਸੀਂ ਪਾਇਲਟ ਵਜੋਂ ਪਹਿਲਾਂ ਜਿਹੜਾ ਸੜਕ ਚੁਣੀਆਂ ਨੇ ਕੀ ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਫਰੀਦਕੋਟ ਨਮਾ ਸ਼ਹਿਰ ਬਰਨਾਲਾ ਪਠਾਨਕੋਟ ਚਾਰ ਜ਼ਿਲ੍ਹਿਆਂ ਦੇ ਅੰਦਰ ਲਗਭਗ 1000 ਕਿਲੋਮੀਟਰ ਦਾ ਵੱਡਾ ਟੈਂਡਰ ਅੱਜ ਹੋ ਚੁੱਕਿਆ ਹੈਗਾ ਔਰ ਇਹਦੇ ਵਿੱਚ ਅਸੀਂ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਸੜਕ ਦੀ ਚੌੜਾਈ ਆ ਖਾਸ ਕਰਕੇ ਪਿੰਡੂ ਸੜਕਾਂ ਦੀ ਚੌੜਾਈ ਆ ਉਹ 10 ਮੀਟਰ ਰਹੂਗੀ ਰੱਖ-ਰਖਾਵ ਦਾ ਮੇਨਟੇਨੈਂਸ ਜਿਹੜਾ ਆਪਾਂ ਕਹਿੰਦੇ ਆ ਮੇਨਟੇਨੈਂਸ ਦਾ 5 ਸਾਲ ਦੀ ਗਾਰੰਟੀ ਹੋਊਗੀ ਔਰ ਇਹਦੀ ਜਿਹੜੀ ਹੈ ਕੁਆਲਿਟੀ ਕੁਆਲਿਟੀ ਦੇ ਨਿਗਰਾਨੀ ਰੱਖਣ ਦੇ ਲਈ ਥਰਡ ਪਾਰਟੀ ਅਸੀਂ ਥਰਡ ਪਾਰਟੀ ਤੋਂ ਆਡਿਟ ਕਰਾਵਾਂਗੇ ਔਰ ਜੇਕਰ ਥਰਡ ਪਾਰਟੀ ਦੇ ਖਰਾ ਨਹੀਂ ਉਤਰਦਾ ਹੋਊਗਾ ਆਡਿਟ ਦੇ ਮੁਤਾਬਕ ਕੰਮ ਤਾਂ ਅਸੀਂ ਉਹ ਜਿਹੜਾ ਕੰਟਰੈਕਟਰ ਹੋਊਗਾ ਉਹਨੂੰ ਬਲੈਕਲਿਸਟ ਵੀ ਕਰਾਂਗੇ ਉੱਤੇ ਰਿਕਵਰੀ ਵੀ ਪਾਵਾਂਗੇ ਔਰ ਜੇ ਸੰਬੰਧਿਤ ਅਧਿਕਾਰੀ ਹੋਊਗਾ ਉਹਦੀ ਵੀ ਜਿਹੜੀ ਹੈ ਜਵਾਬਦੇਹੀ ਤੈਅ ਹੋਊਗੀ ਯਾਨੀ ਅਕਾਉਂਟੇਬਿਲਟੀ ਫਿਕਸ ਹੋਊਗੀ ਇਹ ਨਹੀਂ ਕਿ ਸੜਕ ਬਣਾ ਕੇ ਚੱਲਿਆ ਗਿਆ ਸੜਕ 10 ਦਿਨਾਂ ਬਾਅਦ ਟੁੱਟ ਗਈ 2 ਮਹੀਨੇ ਬਾਅਦ ਟੁੱਟ ਗਈ ਪਿੱਛੇ ਜੇ ਮੇਰੇ ਹਲਕੇ 'ਚ ਇੱਕ ਸੜਕ ਬਣ ਰਹੀ ਸੀ ਮੈਨੂੰ ਰਾਤ ਨੂੰ ਸਾਢੇ 2 ਸਰਪੰਚ ਸਾਹਿਬਾਨ ਨੇ ਵੀਡੀਓ ਬਣਾ ਕੇ ਭੇਜੀ ਕਿ ਇੱਥੇ ਜਿਹੜਾ ਮਟੀਰੀਅਲ ਠੀਕ ਨਹੀਂ ਪਿਆ ਔਰ ਸਵੇਰੇ 9 ਵਜੇ ਉੱਥੇ ਸਾਡੀਆਂ ਜਿਹੜੀਆਂ ਕੁਆਲਿਟੀ ਚੈੱਕ ਵਾਲੀਆਂ ਟੀਮਾਂ ਸੀਗੀਆਂ ਸਰਕਾਰ ਦੀਆਂ ਸਬੰਧਤ ਅਧਿਕਾਰੀ ਪਹੁੰਚੇ ਅੱਜ ਉਹ ਬੜੀ ਮੈਨੂੰ ਮਾਣ ਦੀ ਗੱਲ ਹੈ ਕਿ ਸੜਕ ਜਿਹੜੀ ਅੱਛੇ ਤਰੀਕੇ ਨਾਲ ਬਣੀ ਆ ਸੋ ਮੇਰਾ ਕਹਣ ਦਾ ਪਾਪ ਜੋ ਵਾਦਾ ਕੀਤਾ ਸੀ ਕਿ ਬਦਲਦਾ ਪੰਜਾਬ ਉਹ ਸਿਰਫ ਉਹ ਕਾਗਜ਼ਾਂ ਤੱਕ ਸੀਮਿਤ ਨਹੀਂ ਹੈਗਾ ਕਿ ਅਸੀਂ ਬੋਲ ਕੇ ਚਲੇ ਗਏ ਉਹਦੀ ਐਗਜ਼ੀਕਿਊਸ਼ਨ ਨਹੀਂ ਹੋਣੀ ਹੁਣ ਉਹਦੀ ਐਗਜ਼ੀਕਿਊਸ਼ਨ ਜਿਹੜੀ ਆ ਉਹ ਗਰਾਊਂਡ ਤੇ ਹੋਊਗੀ ਅੱਜ 1000 ਕਿਲੋਮੀਟਰ ਦਾ ਟੈਂਡਰ ਜਿਹੜਾ ਹੋ ਚੁੱਕਿਆ ਹੈਗਾ ਔਰ ਪੰਜ ਇਹ ਸਟੈਂਡਰਡ ਦੇ ਮੁਤਾਬਕ ਜਿਹੜੇ ਮੈਂ ਗੱਲਾਂ ਕਹੀਆਂ ਨੇ ਕਿ ਗੁਣਵਤਾ ਕੁਆਲਿਟੀ 5 ਸਾਲ ਦਾ ਅਖਰਖਾਬ ਥਰਡ ਪਾਰਟੀ ਆਡਿਟ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਇਹ ਸਾਰੀਆਂ ਇਹ ਸਟੈਂਡਰਡ ਚ ਤੈਅ ਹੋਣਗੀਆਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਯਾਨੀ ਇੱਕ ਵਾਰ ਸੜਕ ਬਣ ਗਈ ਘਟੋ ਘਟੋ ਸੜਕ ਜਿਹੜੀ ਆ 5 ਸਾਲ ਲਈ ਲੋਕਾਂ ਦੇ ਚੱਲਣ ਯੋਗ ਹੋਵੇ 5 ਸਾਲ ਉਹ ਸੜਕ ਜਿਹੜੀਆਂ ਮਜ਼ਬੂਤੀ ਦੇ ਨਾਲ ਲੋਕਾਂ ਲਈ ਕੰਮ ਕਰੇ ਇਹ ਸਾਡਾ ਵੱਡਾ ਵਾਦਾ ਸੀਗਾ ਔਰ ਬਜਟ ਦੇਖ ਲਓ 26 27 ਨੂੰ ਪੇਸ਼ ਹੋਇਆ ਔਰ ਅੱਜ ਜਿਹੜੀ ਆ ਤੁਹਾਡੇ ਸਾਹਮਣੇ ਅਸੀਂ ਖੜੇ ਹਾਂ ਕਿ 5 April ਨੂੰ ਅਸੀਂ ਟੈਂਡਰ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਅਸੀਂ ਐਗਜ਼ੀਕਿਊਸ਼ਨ ਜਿਹੜੀ ਆ ਉਹਨੂੰ ਗਰਾਊਂਡ ਤੇ ਅੰਜਾਮ ਦੇਵਾਂਗੇ ਸੋ ਇਹ ਵੱਡਾ ਵਾਦਾ ਸੀਗਾ ਔਰ ਸਾਡਾ ਵਾਦਾ ਹੈਗਾ ਕਿ ਅਸੀਂ ਸਾਰੀਆਂ ਸੜਕਾਂ ਪੰਜਾਬ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਸਾਲ 2025 ਦੇ ਐਂਡ ਤੱਕ 2025 ਦੇ ਐਂਡ ਤੱਕ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਉਹ ਬੜੇ ਅੱਛੇ ਤਰੀਕੇ ਦੇ ਨਾਲ ਬਣਾਵਾਂਗੇ ਤਾਂ ਕਿ ਪੰਜਾਬ ਦੇ ਕਿਸੇ ਵੀ ਨਾਗਰਿਕ ਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਟਰਾਂਸਪੋਰਟੇਸ਼ਨ ਦੇ ਖੇਤਰ ਦੇ ਅੰਦਰ ਆਪਣੇ ਕੰਮਕਾਰ ਦੇ ਅੰਦਰ ਸੜਕ ਤੋਂ ਲੰਘਣ ਲਈ ਕੋਈ ਵੀ ਦਿੱਕਤ ਨਾ ਆਵੇ ਸੋ ਇਹ ਵੱਡਾ ਜਿਹੜਾ ਪ੍ਰੋਜੈਕਟ ਸੀਗਾ ਸੋ ਇਹ ਆ ਬਦਲਦਾ ਪੰਜਾਬ ਇਥੋਂ ਪਤਾ ਲੱਗਦਾ ਕਿ ਪੰਜਾਬ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲਗਾਤਾਰ ਬਦਲਾ ਬਦ ਪਰ ਪਹੁੰਚ ਜਾਏਗਾ ਬਹੁਤ ਬਹੁਤ ਧੰਨਵਾਦ ਮંત્રી ਸਾਹਿਬ ਨੂੰ ਹਜ਼ਾਰਾਂ ਕਰੋੜ ਰੁਪਏ ਲੱਗਣਾ ਕਿ ਇਹ ਸੜਕਾਂ ਦੇ ਆਰਡੀਐਫ ਦਾ ਪੈਸਾ ਆ ਗਿਆ ਕਿੱਥੋਂ ਆਇਆ ਪੈਸਾ